ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਮੌਤ ਹੋਰ ਹੋਈ Excident ਨਾਲ, ਨੰਗਲ ਰੋਡ, ਮਾਤਾ ਚਿੰਤਪੁਰਨੀ ਮੰਦਿਰ ਦੇ ਕੋਲ। ਇਹ ਟਿੱਪਰਾਂ ਦਾ ਆਤੰਕ ਇੰਨਾ ਕੁ ਹੋ ਚੁੱਕਾ ਤੇ ਆਏ ਦਿਨ ਕੋਈ ਨਾ ਕੋਈ ਮੌਤ ਹੁੰਦੀ ਰਹਿੰਦੀ, ਤੁਹਾਨੂੰ ਪਤਾ। ਅੱਜ ਇੱਕ ਜਵਾਨ ਮੁੰਡਾ ਮਰਿਆ, 22 ਸਾਲ ਦਾ। ਆਪਣੇ ਕੰਮ ਤੋਂ ਘਰ ਮੁੜ ਕੇ ਆਇਆ। ਉਹਦੇ ਮਾਪੇ ਵੀ ਉਡੀਕਦੇ ਹੋਣੇ, ਉਹਦਾ ਭਾਈ ਭੈਣ ਵੀ ਉਡੀਕਦੇ ਹੋਣੇ, ਸਾਡਾ ਕੋਈ ਬੇਟਾ ਆਏਗਾ, ਭਰਾ ਆਏਗਾ, ਪਰ ਉਹ ਨਹੀਂ ਆਇਆ। ਇਹ ਟਿੱਪਰਾਂ ਨਾਲ ਬੁਰਾ ਹਾਲ ਆ। ਇੱਥੇ ਕੋਈ ਨਹੀਂ ਦੇਖਦਾ, ਕੋਈ ਨਹੀਂ ਪੁੱਛਦਾ, ਸਭ ਅੰਨ੍ਹੇਵਾਹ ਇੱਥੇ ਚੱਲਦੇ।
ਬੇਨਤੀ ਆ, ਬੇਨਤੀ ਆ। ਪਰ ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਬੋਡੀ ਨਹੀਂ ਚੱਕਣ ਦੇਣੀ ਆਪਾਂ, ਬੋਡੀ ਨਹੀਂ ਚੱਕਣ।
ਪੁਲਿਸ ਪ੍ਰਸ਼ਾਸਨ ਨੂੰ ਬੋਡੀ ਚੱਕਣ ਨਹੀਂ ਦੇ ਰਹੇ। ਕਹਿੰਦੇ ਅਸੀਂ ਇਹ ਬੋਡੀ ਨਹੀਂ ਚੱਕਣ ਦਿੰਦੇ, ਰਿਸ਼ਤੇਦਾਰ ਕਹਿੰਦੇ, ਕਿਉਂਕਿ ਇਹ ਬੋਡੀ ਸੜਕ ਤੇ ਪਈ ਹੋਈ ਹੈ ਤੱਕ।
2.5 ਘੰਟੇ ਹੋ ਗਏ ਸਾਨੂੰ ਇੱਥੇ। ਬੰਦ ਕਰ ਦੇ। ਭਾਈ, ਕੁੱਤਾ ਮਰਿਆ, ਕੁੱਤਾ ਮਰਿਆ, ਮੁਰਦਾਬਾਦ, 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 ਮੁਰਦਾਬਾਦ।
ਲੈਣ ਆ ਗਏ।
ਇੱਧਰ ਆ, ਇਹ ਪਰਿਵਾਰ ਆ, ਇੱਕ ਕੁੱਤਾ ਮਰਿਆ, ਇਹ ਬੰਦਾ ਮਰਿਆ, ਉਹ ਪਰਿਵਾਰ ਮਰਿਆ ਹੈ।
ਪਰ ਪ੍ਰਸ਼ਾਸਨ ਆਇਆ ਨਹੀਂ, ਪ੍ਰਸ਼ਾਸਨ ਅਸੀਂ ਆਏ ਆ, ਐਂਬੂਲੈਂਸ ਹਾਲੇ ਤੱਕ ਨਹੀਂ ਆਈ। 2.5 ਘੰਟੇ ਹੋ ਗਏ। ਇਹ ਬੰਦਾ ਮਰਿਆ ਯਾਰ, ਇਨਸਾਨ ਮਰਿਆ।
ਤੇ ਟਿੱਪਰ ਲੈ ਕੇ ਆਓ।
ਸਾਨੂੰ ਟਿੱਪਰ ਵਾਲਾ ਉਹ ਫੋਟੋ ਚੈੱਕ ਕਰੋ।
ਪਹਿਲਾਂ ਤੁਸੀਂ ਆਏ, ਉਸ ਵੇਲੇ
ਫੋਟੋ ਚੈੱਕ ਕਰੋ, ਟਿੱਪਰ ਚਾਹੀਦਾ ਸਾਨੂੰ।
ਆ ਗਏ ਤਾਂ ਤੁਸੀਂ ਟਿੱਪਰ ਲੈ ਕੇ, ਟਿੱਪਰ ਵਾਲਾ ਬੰਦਾ ਲੈ ਕੇ ਆਓ।
ਸਾਨੂੰ ਉਹ ਬੰਦਾ
ਬੇਨਤੀ ਆ ਸਾਡੀ, ਬੇਨਤੀ ਆ। ਟਿੱਪਰ ਵਾਲਾ ਦੇ ਦਿਓ, ਬੋਡੀ ਲੈ ਜਾਓ। ਟਿੱਪਰ ਵਾਲਾ ਦੇ ਜਾਓ, ਟਿੱਪਰ ਵਾਲਾ ਦੇ ਜਾਓ, ਬੋਡੀ ਲੈ ਜਾਓ।
ਪੰਜਾਬ ਸਰਕਾਰ
ਮੁਰਦਾਬਾਦ। ਟਿੱਪਰ ਵਾਲਾ ਦੇ ਜਾਓ, ਬੋਡੀ ਲੈ ਜਾਓ। ਮੁਰਦਾਬਾਦ। ਟਿੱਪਰ ਵਾਲਾ ਦੇ ਜਾਓ, ਬੋਡੀ ਲੈ ਜਾਓ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਟਿੱਪਰ ਵਾਲਾ ਲੈ ਕੇ ਆਓ।
ਟਿੱਪਰ ਵਾਲਾ ਦੇ ਜਾਓ,
ਬੋਡੀ ਲੈ ਜਾਓ, ਲੈ ਕੇ ਆਓ।
ਬੋਡੀ ਲੈ ਜਾਓ।
ਬੋਡੀ ਲੈ ਜਾਓ, ਟਿੱਪਰ ਵਾਲਾ ਦੇ ਜਾਓ। ਅਸੀਂ ਵੀ ਉਹਨੂੰ ਇੱਥੇ ਮਾਰ ਦਿੰਦੇ, ਟਿੱਪਰ ਚੜਾਉਂਦੇ ਆ, ਦੋ ਖੜੇ, ਦੋ ਨਹੀਂ ਉੱਪਰ ਚੌਂਕ ਦੇ।
ਗੱਲਾਂ ਮਾਰਦੇ ਤੁਸੀਂ ਯਾਰ, ਇਹ ਬੰਦਾ ਥੋੜੀ ਮਰਿਆ, ਕੁੱਤਾ ਮਰਿਆ, ਕੁੱਤਾ ਮਰਿਆ।
ਕੋਈ ਬੰਦਾ ਮਰਿਆ ਹੈ, ਇਹ ਕੋਈ ਕੁੱਤਾ ਨਹੀਂ ਮਰਿਆ। ਹਾਂ।
ਛਿੱਕੇ ਚ ਵੜਦੇ ਨਹੀਂ ਜਾਣ ਦਿੰਦਾ, ਕੈਮਰਾ ਚੈੱਕ ਕਰਦੇ, ਨਹੀਂ ਜਾਣ ਦਿੰਦਾ, ਨਹੀਂ ਜਾਣ ਦਿੰਦਾ। ਆਹ ਦੇਖੋ, ਐਂਬੂਲੈਂਸ ਹੈ ਨਹੀਂ। ਸੌਰੀ, ਇਹ ਚੀਜ਼ ਦੇਖ ਕੇ ਕੰਟਰੋਲ ਨਹੀਂ ਹੁੰਦਾ। ਸੌਰੀ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦੀ ਹੈ। ਕੱਲ ਨੂੰ ਤੁਸੀਂ ਮੈਨੂੰ ਉਡੀਕੋਗੇ, ਆਇਆ ਨਹੀਂ ਮੇਰਾ ਪੁੱਤ, ਮੇਰਾ ਪੁੱਤ ਕਹਿਣਾ ਆਇਆ ਨਹੀਂ ਹੈਗਾ। ਠੀਕ ਹੈ, ਮੈਂ ਕੰਮ ਕਰਦਾ, ਮੈਂ ਸਾਈਕਲ ਤੇ ਆਣਾ ਹਨਾ, ਕੱਲ ਨੂੰ ਤੁਸੀਂ ਮੈਨੂੰ ਉਡੀਕੋਗੇ। ਗੱਲ ਨਹੀਂ ਕਰਨੀ। ਹੋ ਗਈ ਜਿਹੜੀ ਕਹਿਤੀ, ਬਸ। ਟੈਨਸ਼ਨ ਨਾ ਲਓ। ਐ ਨਹੀਂ, ਮੈਂ ਨਹੀਂ ਜਾਂਦਾ ਕਿਸੇ ਕੋਲ, ਬਾਹਰ ਨਹੀਂ ਜਾਂਦਾ ਮੈਂ। ਬੋਡੀ ਨਹੀਂ ਮੈਂ ਚੱਕਣ ਦਿੰਦਾ। ਉਹ ਭਾਈ, ਭਾਈ, ਆ ਭੈਣ ਦੀ ਛਿੱਕੀ ਯਾਰ। ਓਏ, ਮੈਂ ਆਪਣਾ ਨੰਬਰ ਦਿੱਤਾ, ਤੇਰੀ ਬੋਲਣਾ ਉਹ ਮੁੰਡੇ।
ਡਰਾਮਾ ਨਹੀਂ ਕਰਦੇ ਅਸੀਂ। ਅਸੀਂ ਹੱਕ ਸੱਚ ਲਈ ਲੜਦੇ ਪਏ ਆ।
ਫਿਰ ਕੀ ਕਰੂਗਾ?
ਹੱਕ ਸੱਚ ਦੀ ਆਵਾਜ਼ ਹੈਗੀ ਆ।
ਪਿੱਛੇ ਹੀ ਆ ਭਾਜੀ, ਕੀ ਗੱਲ ਹੈ?
ਸਾਈਕਲ ਤਾਂ ਉੱਥੇ ਖੜੇ, ਸਾਈਕਲ ਤਾਂ ਗਏ।
ਤਿੰਨ ਬੰਦੇ ਮਾਰੇ ਆ। ਬੰਦੇ ਧਰਨੇ ਲਾਉਂਦੇ ਆ। ਕੋਈ ਨਹੀਂ ਭੈਣ ਚੋ ਖੜਦਾ ਉੱਥੇ। ਜਦ ਤੱਕ ਇਹਨਾਂ ਦੀ ਉੱਤੇ ਕੋਈ ਨਹੀਂ ਕਰ ਸਕਦੇ, ਉੱਥੇ ਕੁਝ ਨਹੀਂ ਹੋ ਸਕਦਾ।
ਕੋਈ ਨਹੀਂ ਕੱਢਦਾ ਕੁੱਟਦਾ ਕਿਸੇ ਨੂੰ।
ਮੈਂ ਲੈ ਕੇ ਆਇਆ ਇਹਨਾਂ ਨੂੰ। ਤੂੰ ਕਹਿੰਦਾ ਕੌਣ ਹੈ?
ਮੈਂ ਜਾਨ ਮੇਰੀ ਲਾਸ਼ ਆ। ਮੈਂ ਖੜਿਆ, ਬੰਦਾ ਕੋਈ ਖੜੇ ਨਾ ਖੜੇ, ਮੈਂ ਤੁਹਾਡਾ ਖੜਿਆ। ਭਾਜੀ, ਆਪਾਂ ਚੱਕਣ ਨਹੀਂ ਦੇਣਾ ਯਾਰ। ਗੱਲ ਖਤਮ ਆ, ਅਸੀਂ ਚੱਕਣੇ ਨਹੀਂ ਬੰਦਾ। ਕੀ ਉਹ ਬੰਦੇ
ਕਹੀਦਾ ਹੁੰਦਾ ਕਿਸੇ ਨੂੰ।
ਉਹ ਬੰਦੇ ਕਰਕੇ ਨਹੀਂ, ਆਪਾਂ ਇਸ ਬੰਦੇ ਕਰਕੇ ਖੜੇ ਆ। ਉਹ ਬੰਦੇ ਕਰਕੇ ਖੜੇ, ਤੁਹਾਨੂੰ ਨਹੀਂ ਅਸੀਂ ਜਾਣਦੇ, ਨਾ ਇਹ ਨਹੀਂ ਜਾਣਦੇ। ਅਸੀਂ ਇਸ ਬੰਦੇ ਕਰਕੇ ਖੜੇ, ਬੰਦੇ ਦੀ ਜਾਨ ਹੈਗੀ ਜਾਂ ਨਹੀਂ ਹੈਗੀ। ਕੋਈ ਭੈਣ ਚੋਦ ਇਸ ਬੰਦੇ ਦੇ ਮੁਕਾਬਲੇ ਹੋਣ ਦਾ ਬਹੁਤ ਇਕੱਠੇ ਹੋ ਗਏ ਆ।
ਆਪਾਂ ਖੜੇ ਬੈਠੇ ਆ ਭੈਣ ਚੋਦ।